ਤੇ ਬਾਕੀ ਜਿਹੜੀਆਂ ਨਾ ਲਿਖ ਕੇ ਕਰ ਲਓ। ਜਨਾਬ, ਤੁਹਾਨੂੰ ਮੈਸੇਜ ਪਾਇਆ ਨਾ, ਉੱਪਰ ਜਿਹੜਾ ਮੈਸੇਜ ਪਾਇਆ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇੱਕੀ ਦੁੱਕੀ ਚੱਕ ਦਿਆਂਗੇ। ਜਿੰਨੇ ਵੀ ਹਿੱਸੇ ਆ, ਉਹਨਾਂ ਨੂੰ ਮਜ਼ਬੂਤ ਕਰ ਲੈਣਗੇ, ਪਰ ਆਪਾਂ ਫਿਰ ਉੱਥੇ ਦੇ ਉੱਥੇ ਹੀ ਆ। ਅਸੀਂ ਕਿਸੇ ਤੋਂ ਹੱਕ ਨਹੀਂ ਮੰਗਦੇ, ਅਸੀਂ ਆਪਣਾ ਹੱਕ ਮੰਗਦੇ ਆ। ਪੈਨਸ਼ਨ ਵੀ ਲੱਗੂਗੀ, ਉਹਨਾਂ ਨੂੰ ਰਾਜ ਭਾਗ ਵੀ ਮਿਲਿਆ ਹੋਇਆ, ਸੁੱਖ ਮਾਣ ਰਹੇ ਆ। ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਲੋਕਾਂ ਨੂੰ ਰਾਜ ਭਾਗ ਤੇ ਬਹਾਇਆ, ਅੱਜ ਉਹ ਲੋਕ ਧੱਕੇ ਖਾ ਰਹੇ ਆ। ਐਸਸੀ ਬੀਸੀ ਸਾਰੇ ਆ, ਕਦੇ ਕਿਸੇ ਮਾੜੇ ਸ਼ੇਰ ਨੇ ਇਹ ਨਹੀਂ ਗੱਲ ਕਹੀ ਕਿ ਯਾਰ ਮੇਰੇ ਸਮਾਜ ਦੇ ਲੋਕ ਵੀ ਇੱਥੇ ਕੰਮ ਕਰਦੇ ਆ, ਮੈਂ ਕਦੇ ਉਹਨਾਂ ਦੇ ਹੱਕ ਦੇ ਵਿੱਚ ਨਾ ਹਰਾ ਨਾ ਮਾਰਾਂ। ਮਸ਼ਹੂਰ ਬਾਈ ਜੀ ਨੇ ਢਿੱਲਵਾਂ ਵਾਲੇ ਰੂਪ ਹੋਰੀਂ, ਜਿੱਥੇ ਮਰਜ਼ੀ ਪੁੱਛ ਲਓ ਜਾ ਕੇ ਵੀ ਹਾਂ ਯਾਰ ਬਾਈ ਰੂਪ ਰੇਡੀਓ ਵਾਲਾ ਮਸ਼ਹੂਰ ਆ ਅੱਜ। ਜੇਕਰ ਇਹ ਆਪਾਂ ਨੂੰ ਆਪਦੀ ਆਪ ਹੱਕ ਦਿੰਦੇ ਹੋਣ ਨਾ, ਆਪਾਂ ਨੂੰ ਆਹ ਰੌਲਾ ਪਾਉਣ ਦੀ ਜਾਂ ਮਿੰਨਤਾਂ ਕੱਢਣ ਦੀ ਲੋੜ ਨਾ ਪਵੇ। ਇਹ ਆਪਣੀ ਮਜਬੂਰੀ ਆ। ਸਰਕਾਰ ਨੂੰ 92 ਐਮਐਲਏ ਦਿੱਤੇ ਆ ਪੂਰੇ ਪੰਜਾਬ ਨੇ।
ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਹੀ ਮੰਗਾਂ ਚੱਲਦੀਆਂ ਆ ਰਹੀਆਂ ਕਿ ਜਿੰਨੇ ਵੀ ਅਸੀਂ ਕੰਟਰੈਕਟ ਜਾਂ ਆਊਟਸੋਰਸਿੰਗ ਮੁਲਾਜ਼ਮ ਕਰ ਰਹੇ ਹਾਂ, ਕਿ ਸਾਨੂੰ ਪਾਲਿਸੀ ਦੇ ਸਾਡੇ ਸਰਵਿਸ ਰੂਲ ਬਣਾ ਕੇ ਸਾਨੂੰ ਰੈਗੂਲਰ ਕੀਤਾ ਜਾਵੇ। ਪਰ ਜਦੋਂ ਦੀ ਚਾਹੇ ਆਪ ਸਰਕਾਰ ਸੀ, ਚਾਹੇ ਕਾਂਗਰਸ ਸਰਕਾਰ ਹੈ, ਇਹਨਾਂ ਨੇ ਕਮੇਟੀਆਂ ਬਣਾ ਬਣਾ ਕੇ ਸਾਡਾ ਸਮਾਂ ਬਰਬਾਦ ਕੀਤਾ। ਚਾਹੇ ਕਾਂਗਰਸ ਸਰਕਾਰ ਸੀ, ਉਹਨੇ ਪਹਿਲਾਂ 5 ਸਾਲ ਆਹ ਜਿਹੜੇ ਆ ਕਮੇਟੀਆਂ ਬਣਾ ਕੇ ਜਿਹਦੇ 'ਚ ਬਣਾ ਕੇ ਸਮਾਂ ਕੱਢਿਆ। ਉਸ ਤੋਂ ਬਾਅਦ ਜਦੋਂ ਦੀ ਆਪ ਸਰਕਾਰ ਆਈ ਆ, ਅਸੀਂ ਉਦੋਂ ਦੀ ਇਹਨਾਂ ਦੇ ਅੱਗੇ ਸੰਘਰਸ਼ ਕਰ ਰਹੇ ਕਿ ਜਦੋਂ ਕਿ ਮੁੱਖ ਮੰਤਰੀ ਪੰਜਾਬ ਨੇ ਬੜੇ ਵੱਡੇ ਵੱਡੇ ਭਾਸ਼ਣ ਦਿੱਤੇ ਸੀ ਕਿ ਮੈਂ ਕਿਸੇ ਵੀ ਮਹਿਕਮੇ 'ਚ ਕੋਈ ਕੱਚਾ ਸ਼ਬਦ ਨਹੀਂ ਰਹਿਣ ਦਿਆਂਗਾ ਤੇ ਮੇਰਾ ਜਿਹੜਾ ਹਰਾ ਪੈਨ ਹੈ ਉਹ ਆਮ ਲੋਕਾਂ ਲਈ, ਆਮ ਪਰਿਵਾਰਾਂ ਲਈ ਚੱਲੂਗਾ। ਪਰ ਉਹਦੇ ਉਲਟ ਹੀ ਜਦੋਂ ਦੀ ਆਪ ਸਰਕਾਰ ਸੱਤਾ ਵਿੱਚ ਆਈ ਆ, ਇਹਨਾਂ ਨੇ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ। ਉਲਟਾ ਵਰਕਰਾਂ ਦੇ ਇੰਨੀਆਂ ਮਾਰੂ ਕੰਡੀਸ਼ਨਾਂ ਲਾ ਕੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ। ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹੀ ਮੰਗ ਕਰਦੇ ਆ ਰਹੇ ਸੀ ਕਿ ਸਾਡੇ ਸਰਵਿਸ ਰੂਲ ਬਣਾ ਕੇ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਮਹਿਕਮੇ ਦਾ ਨਿੱਜੀਕਰਨ ਨਾ ਕੀਤਾ ਜਾਵੇ, ਕਿਉਂਕਿ ਜਿੱਥੇ ਮੁੱਖ ਮੰਤਰੀ ਵੱਲੋਂ ਬੜੇ ਬਿਆਨ ਦਿੱਤੇ ਗਏ ਸੀ ਕਿ ਅਸੀਂ ਮਹਿਕਮੇ ਨਿੱਜੀਕਰਨ ਨਹੀਂ ਕਰਾਂਗੇ, ਪਰ ਉਸਦੇ ਉਲਟ ਹੀ ਪੀਆਰਟੀਸੀ ਦਾ ਰੱਜ ਕੇ ਇੱਕ ਨਿੱਜੀਕਰਨ ਕੀਤਾ ਜਾ ਰਿਹਾ, ਕਿਲੋਮੀਟਰ ਬੱਸਾਂ ਪਾ ਕੇ ਆਊਟਸੋਰਸਿੰਗ ਭਰਤੀ ਕਰਕੇ ਕੀਤੀ ਜਾ ਰਹੀ ਆ। ਜਿੱਦਾਂ ਹੀ ਰੋਡਵੇਜ਼ ਦੀ ਭਰਤੀ ਹੋਈ ਸੀ, ਉਹਦੇ ਵਿੱਚ ਰੋਡਵੇਜ਼ ਬਕਾਇਦਾ ਇਹਨਾਂ ਨੂੰ ਐਫੀਡੇਵਿਟ ਵੀ ਦਿੱਤੇ ਗਏ, ਰਿਕਾਰਡਿੰਗਾਂ ਦਿੱਤੀਆਂ ਗਈਆਂ ਕਿ ਇਹ ਵਰਕਰਾਂ ਤੋਂ 1.5-1.5, 2-2 ਲੱਖ ਰੁਪਏ ਲੈ ਕੇ ਕੀਤੇ ਜਾਂਦੇ ਆ। ਪਿਛਲੇ ਦਿਨਾਂ 'ਚ ਜਦੋਂ 9 ਜੁਲਾਈ ਨੂੰ ਅਸੀਂ ਆਪਣੀ ਇੱਥੇ ਹੜਤਾਲ ਕੀਤੀ ਤੇ ਸਾਨੂੰ ਉਦੋਂ ਸ਼ਾਮ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ, ਟਰਾਂਸਪੋਰਟ ਮੰਤਰੀ ਨਾਲ ਇੱਕ ਪੈਨਲ ਮੀਟਿੰਗ ਹੋਈ, ਜਿਸ ਵਿੱਚ ਉਹਨਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸਾਨੂੰ ਬਕਾਇਦਾ ਕਿਹਾ ਕਿ ਤੁਹਾਡੀ ਜਿਹੜੀ ਇਹ 28 ਤਰੀਕ ਨੂੰ ਅਗਲੀ ਮੀਟਿੰਗ ਕਰਕੇ ਉਸ ਤੋਂ ਪਹਿਲਾਂ ਤੁਸੀਂ ਆਪਣੇ ਟਰਾਂਸਪੋਰਟ ਮੰਤਰੀ ਜਾਂ ਵਿਭਾਗ ਦੇ ਹੋਰ ਅਧਿਕਾਰੀਆਂ ਮੀਟਿੰਗ ਕਰਕੇ 28 ਤਰੀਕ ਨੂੰ ਫਾਈਨਲ ਪਾਲਿਸੀ ਲਿਆ ਕੇ ਦਿਓ। ਪਰ ਉਸ ਤੋਂ ਪਹਿਲਾਂ 16 ਤਰੀਕ ਨੂੰ ਜਿਹੜੀ ਸਾਡੀ ਮੀਟਿੰਗ ਸੀ, ਜਿਹਦੇ ਸਾਡਾ ਟਰਾਂਸਪੋਰਟ ਮੰਤਰੀ ਭੱਜਿਆ ਲਾਲਜੀਤ ਭੁੱਲਰ, ਉਸ ਤੋਂ ਅਗਲੀ ਜਿਹੜੀ 28 ਤਰੀਕ ਦੀ ਮੀਟਿੰਗ ਉਹਦੇ ਵਿੱਚ ਹਰਪਾਲ ਸਿੰਘ ਵਿੱਚ ਭੱਜਿਆ। ਤੇ ਉਸੇ ਦਿਨ ਹੀ 9 ਤਰੀਕ ਨੂੰ ਟਰਾਂਸਪੋਰਟ ਮੰਤਰੀ ਵੱਲੋਂ ਬਿਆਨ ਦਿੱਤਾ ਗਿਆ ਕਿ ਵਰਕਰਾਂ ਦੀਆਂ ਕੰਡੀਸ਼ਨਾਂ ਸੋਧ ਕਰਤੀ ਏ, ਮੀਡੀਆ 'ਚ ਬਿਆਨ ਦੇ ਕੇ ਉਹ ਆਪਣੇ ਬਿਆਨ ਤੋਂ ਹੀ ਭੱਜੇ। ਕਿਤੇ ਨਾ ਕਿਤੇ ਸਰਕਾਰ ਜਿਹੜਾ ਹੈ, ਆਪ ਸਰਕਾਰ ਜਿਹੜੀ ਆਪਣੇ ਮੀਟਿੰਗਾਂ ਤੋਂ, ਆਪਣੇ ਵਾਅਦਿਆਂ ਤੋਂ ਭੱਜ ਰਹੀ ਆ ਤੇ ਇੱਕ ਜਨਤਾ ਨੂੰ ਝੂਠੇ ਲਾਰੇ, ਵਰਕਰਾਂ ਨੂੰ ਝੂਠੇ ਲਾਰੇ ਲਾ ਰਹੀ ਆ।
ਕੀ ਕਾਰਨ ਬਣਿਆ ਜਿਹੜਾ ਬੀਤੀ ਕੱਲ੍ਹ ਦੇ ਵਿੱਚ ਹੀ ਤੁਸੀਂ ਅਚਨਚੇਤ ਹੀ ਜਿਹੜਾ ਹੜਤਾਲ ਦਾ ਐਲਾਨ ਕਰ?
ਇਹ ਸਾਡੀ ਅਚਨਚੇਤ ਹੜਤਾਲ ਨਹੀਂ ਜੀ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਇਹਨਾਂ ਨਾਲ ਬੜੀਆਂ ਸਾਡੀਆਂ ਮੀਟਿੰਗ ਹੋਈਆਂ। ਪਹਿਲਾਂ ਤਾਂ ਮੀਟਿੰਗਾਂ ਭੱਜੇ, ਜੇ ਕਿਤੇ ਮੀਟਿੰਗਾਂ ਇਹਨਾਂ ਦੇ ਥੱਲੇ ਆਦੇ ਲੈਵਲ ਦੇ ਅਧਿਕਾਰੀਆਂ ਨਾਲ ਕੀਤੀਆਂ, ਜਿਨ੍ਹਾਂ ਨੇ ਮੰਨਿਆ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ। ਉਸ ਤੋਂ ਬਾਅਦ ਮਹਿਕਮੇ 'ਚ ਕਿਲੋਮੀਟਰ ਬੱਸਾਂ ਪਾ ਕੇ ਮਹਿਕਮੇ ਨਿੱਜੀ ਕਰਨਾ, ਕਿਉਂਕਿ ਅਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਰਕੇ ਤੁਹਾਨੂੰ ਦੱਸ ਚੁੱਕੇ ਹਾਂ, ਜਿਹੜੀ ਮਹਿਕਮਾ ਜੇ ਆਵਦੀ ਬੱਸ ਪਾਉਂਦਾ ਹੈ, ਉਹ 35 ਤੋਂ 40 ਲੱਖ ਦੀ ਪੈਂਦੀ ਆ। ਪਰ ਜਿਵੇਂ ਮਹਿਕਮੇ ਨਿੱਜੀਕਰਨ ਕਰਕੇ ਪ੍ਰਾਈਵੇਟ ਘਰਾਣਿਆਂ ਦੀਆਂ ਬੱਸਾਂ ਪਾ ਰਹੇ ਨੇ, ਕਿਲੋਮੀਟਰ ਬੱਸਾਂ ਪਾ ਰਹੇ ਨੇ, ਜਿੰਨਾ ਕਿ ਇੱਕ ਬੱਸ ਆਪਾਂ ਨੂੰ ਕਰੋੜ ਰੁਪਏ ਦੇ ਕਰੀਬ ਪੈਂਦੀ ਹੈ ਤੇ 6 ਸਾਲ ਬਾਅਦ ਉਹ ਪ੍ਰਾਈਵੇਟ ਮਾਲਕ ਬੱਸ ਲੈ ਸਕਦਾ ਹੈ। ਪਿਛਲੇ ਦਿਨਾਂ ਜਿੱਥੇ ਆਪਣੇ ਸਾਡੇ ਚੇਅਰਮੈਨ ਆਏ ਸੀ ਰਣਜੋਤ ਸਿੰਘ ਰੰਧਾਵਾ, ਉਹਨਾਂ ਕਹਿ ਰਹੇ ਸੀ ਆਮ ਘਰਾਂ ਦੇ ਬੰਦਿਆਂ ਨੂੰ ਰੁਜ਼ਗਾਰ ਦੇ ਰਹੇ ਆ ਕਿਲੋਮੀਟਰ ਬੱਸਾਂ ਪਾ ਕੇ। ਸਾਥੀ ਜੀ, ਆਪਦੇ ਮੀਡੀਆ ਰਾਹੀਂ ਮੈਂ ਤੇ ਰੰਧਾਵਾ ਸਾਹਿਬ ਨੂੰ ਵੀ ਸਵਾਲ ਕਰਨਾ ਚਾਹੁੰਦਾ ਕਿ ਦੱਸੋ ਕਿਹੜੇ ਬੰਦੇ ਤੁਸੀਂ 35 ਲੱਖ ਦਾ ਲੋਨ ਕਰਾ ਕੇ ਉਹਨੂੰ ਬੱਸ ਪਾਉਣਾ ਚਾਹੁੰਦੇ? ਜਿਹੜੀ ਇਹ ਕਿਲੋਮੀਟਰ ਬੱਸਾਂ ਹੈ, ਵੱਡੇ ਵੱਡੇ ਘਰਾਣੇ ਪਾ ਰਹੇ ਆ ਤੇ ਜਿਹੜਾ ਕਿ ਮਹਿਕਮੇ ਦੀ ਲੁੱਟ ਇਹਨਾਂ ਅਫਸਰਾਂ ਰਲ ਕੇ ਕਰ ਰਹੇ ਆ।
ਦੇਖੋ ਜੀ, ਸਾਡੀ ਅਚਨਚੇਤ ਹੜਤਾਲ ਦਾ ਇਹੀ ਕਾਰਨ ਆ, ਕੱਲ੍ਹ ਸਾਡੀ ਵਿਭਾਗ ਨਾਲ ਮੀਟਿੰਗ ਸੀ, ਜਿਹਦੇ ਵਿੱਚ ਟਰਾਂਸਪੋਰਟ ਸੈਕਟਰੀ ਬੈਠਾ ਸੀ। ਸਾਨੂੰ ਇਹ ਉਮੀਦ ਸੀ ਵੀ ਵਿਭਾਗ ਕਿਲੋਮੀਟਰ ਬੱਸਾਂ ਪਾਉਣ ਤੋਂ ਗੁਰੇਜ਼ ਕਰੇਗਾ, ਸਾਡੀ ਜਿਹੜੀ ਕੰਡੀਸ਼ਨਾਂ 'ਚ ਸੋਧ ਆ ਉਹਦਾ ਲੈਟਰ ਜਾਰੀ ਕਰੂਗਾ, ਜਾਂ ਜਿਹੜੇ ਸਾਡੇ ਪੀਲ ਰਿਜੈਕਟ ਜਾਂ ਰੋਡਵੇਜ਼ 'ਚ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਨ ਦੇ ਲੈਟਰ ਜਾਰੀ ਕਰੂਗਾ। ਪਰ ਹੋਇਆ ਇਸ ਦੇ ਉਲਟ। ਸਿਰਫ ਮੈਨੇਜਮੈਂਟ ਪਾਸੋਂ ਸਾਡੇ ਤੇ, ਸਰਕਾਰ ਪਾਸੋਂ, ਨੁਮਾਇੰਦਿਆਂ ਪਾਸੋਂ ਸਾਡੇ ਤੇ ਇਹ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਕਿ ਤੁਸੀਂ ਕਿਲੋਮੀਟਰ ਬੱਸਾਂ ਪੈਣ ਦਿਓ, ਬਾਕੀ ਤੁਹਾਡੀ ਅਸੀਂ ਮੰਗਾਂ ਮੰਨ ਲੈਂਦੇ ਹਾਂ। ਦੇਖੋ ਜੀ, ਅਸੀਂ ਵਿਭਾਗ ਦੇ ਨਿੱਜੀਕਰਨ ਨੂੰ ਰੋਕਣ ਵਾਸਤੇ ਜੋ ਇਹ ਸਟ੍ਰਾਈਕ ਕੀਤੀ ਹੈ, ਇਹ ਸਾਡੀ ਸਟ੍ਰਾਈਕ ਅਚਨਚੇਤ ਨਹੀਂ। ਲਗਭਗ ਅਸੀਂ ਸਰਕਾਰ ਨਾਲ 50 ਮੀਟਿੰਗਾਂ ਕਰ ਚੁੱਕੇ ਹਾਂ, ਪਰ ਹਰ ਮੀਟਿੰਗ 'ਚ ਇਹੀ ਲਾਰਾ ਲਾਇਆ ਜਾਂਦਾ ਵੀ ਅਸੀਂ ਤੁਹਾਡੀ ਪਾਲਿਸੀ ਬਣਾਤੀ, ਅਸੀਂ ਤੁਹਾਡਾ ਆਹ ਕੁਝ ਕਰਤਾ, ਪਰ ਅਜੇ ਤੱਕ ਲਗਭਗ 3.5 ਸਾਲ ਦੇ ਬੀਤਣ ਦੇ ਬਾਵਜੂਦ ਵੀ ਸਾਡੀ ਇੱਕ ਵੀ ਮੰਗ ਦਾ ਹੱਲ ਨਹੀਂ ਹੋਇਆ। ਇਸ ਕਰਕੇ ਸਾਨੂੰ ਇਹ ਮਜਬੂਰੀ ਵਸ ਹੜਤਾਲ ਕਰਨੀ ਪਈ।
ਹਾਂਜੀ, ਜੇ ਗੱਲ ਕਰੀਏ ਤਾਂ ਬੀਤੇ ਦਿਨ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਜਿਹਦੇ ਵਿੱਚ ਆਖ ਦਿੱਤਾ ਗਿਆ ਸੀਗਾ ਵੀ ਹੁਣ ਕਿਲੋਮੀਟਰ ਸਕੀਮ ਦੀਆਂ ਬੱਸਾਂ ਹੀ ਚੱਲਣਗੀਆਂ, ਕਿਲੋਮੀਟਰ ਸਕੀਮ ਦੀਆਂ ਬੱਸਾਂ ਨਹੀਂ ਚੱਲਣਗੀਆਂ, ਮੰਗਾਂ ਮੰਨ ਲਿੱਤੀਆਂ ਗਈਆਂ ਤੁਹਾਡੀਆਂ।
ਦੇਖੋ ਜੀ, ਮੈਨੇਜਮੈਂਟ ਤੇ ਸਰਕਾਰ ਦੇ ਨੁਮਾਇੰਦਿਆਂ ਨੇ ਇਹ ਆਸ਼ਵਾਸਨ ਦਵਾਇਆ ਸੀ ਵੀ ਕਿਲੋਮੀਟਰ ਬੱਸਾਂ ਜਿਹੜੀਆਂ ਘਾਟੇ ਵੱਧ ਸੌਦਾ ਹੈ, ਅਸੀਂ ਇਹਨਾਂ ਨੂੰ ਨਹੀਂ ਪਾਵਾਂਗੇ। ਪਰ ਸਰਕਾਰ ਤੇ ਮੈਨੇਜਮੈਂਟ ਉਹਨਾਂ ਚੀਜ਼ਾਂ ਤੋਂ ਭੱਜ ਗਈ। ਇਸ ਕਰਕੇ ਸਾਨੂੰ ਇਹ ਰੋਸ ਪ੍ਰਦਰਸ਼ਨ ਦੁਬਾਰਾ ਕਰਨਾ ਪਿਆ।